ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ ਕੀਤੀ ਨਹੀਂ ਜਾ ਸਕਦੀ, ਐਸੇ ਬੇਅੰਤ ਸਤਿਗੁਰ ਸੱਚੇ ਪਾਤਸ਼ਾਹ ਹਨ। ਖਾਲਸਾ ਜੀ, ਸ਼ਹੀਦਾਂ ਸਿੰਘਾਂ ਦੇ ਦਰਾਂ ਤੇ ਹੋਣ ਵਾਲੀ ਕਿਰਪਾ, ਸ਼ਹੀਦਾਂ ਸਿੰਘਾਂ ਦੇ ਦਰ ਉੱਤੇ ਹੋਣ ਵਾਲੀ ਰਹਿਮਤ, ਜਿਹਦੇ ਹਰ ਕੋਈ ਪਾਤਰ ਬਣਨਾ ਚਾਹੁੰਦਾ ਹੈ, ਪਰ ਉਹਦੇ ਵਾਸਤੇ ਕੁਝ ਸ਼ਰਤਾਂ ਹਨ। ਮਨ ਨੀਵਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚ ਪ੍ਰੇਮ, ਸਤਿਗੁਰ ਦੇ ਚਰਨਾਂ ਦੀ ਸ਼ਰਧਾ ਹੋਵੇ ਮਨ ਵਿੱਚ, ਫਿਰ ਖਾਲਸਾ ਜੀ ਮਹਾਰਾਜ ਖਾਲੀਆਂ ਨੂੰ ਭਰ ਦਿੰਦੇ। ਜੇ ਬੰਦਾ ਘਰੋਂ ਹੀ ਹੰਕਾਰ ਨਾਲ ਭਰਿਆ ਜਾਵੇ, ਆਕੜ ਨਾਲ ਭਰਿਆ ਜਾਵੇ, ਤੇ ਖਾਲਸਾ ਜੀ ਖਾਲੀ ਰਹਿ ਜਾਂਦਾ। ਜਿਵੇਂ ਕੋਈ ਖਾਲੀ ਬਰਤਨ ਹੋਵੇ, ਜੇ ਖਾਲੀ ਹੋਵੇਗਾ ਤੇ ਉਹਦੇ ਵਿੱਚ ਵਸਤੂ ਪਵੇਗੀ। ਜੇ ਉਹ ਬਰਤਨ ਪਹਿਲਾਂ ਹੀ ਨਕਾ ਨਕ ਭਰਿਆ ਹੋਇਆ ਤੇ ਖਾਲਸਾ ਜੀ ਉਹਦੇ ਵਿੱਚ ਕੀ ਵਸਤੂ ਪ੍ਰਾਪਤ ਹੋਵੇਗੀ? ਸੋ ਇਸੇ ਪ੍ਰਕਾਰ ਜਦੋਂ ਮਹਾਰਾਜ ਦੇ ਦਰ ਜਾਣਾ, ਸ਼ਹੀਦਾਂ ਸਿੰਘਾਂ ਦੇ ਦਰ ਜਾਣਾ ਖਾਲਸਾ ਜੀ, ਮਹਾਰਾਜ ਕਹਿੰਦੇ ਨੀਵੇਂ ਹੋ ਕੇ ਸਤਿਗੁਰ ਸੱਚੇ ਪਾਤਸ਼ਾਹ ਦਾ ਓਟ ਆਸਰਾ ਤੱਕ ਕੇ ਹੀ ਜਾਣਾ ਚਾਹੀਦਾ ਹੈ, ਕਿਉਂਕਿ ਮਾਲਕ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚ ਬੜੇ ਸੁੱਖ ਨੇ। ਮਹਾਰਾਜ ਦੀ ਕਿਰਪਾ ਨਾਲ ਬੇਅੰਤ ਸੁੱਖ ਨੇ। ਸਾਡੇ ਵਾਸਤੇ ਹੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰੇ ਖਜ਼ਾਨੇ ਬਣਾਏ ਖਾਲਸਾ ਜੀ। ਅਸੀਂ ਸਾਰੇ ਜੀਵ ਜੰਤੂ ਜੋ ਵੀ ਧਰਤੀ ਤੇ ਹਾਂ, ਉਸ ਪਰਮੇਸ਼ਰ ਦੇ ਬੱਚੇ ਹਾਂ ਤੇ ਬੱਚਿਆਂ ਵਾਸਤੇ ਹੀ ਮਹਾਰਾਜ ਨੇ ਸਾਰੇ ਖਜ਼ਾਨੇ ਬਣਾਏ ਨੇ। ਪਰ ਅਸੀਂ ਖਜ਼ਾਨਿਆਂ ਦੇ ਪਿੱਛੇ ਪੈ ਜਾਂਦੇ ਹਾਂ, ਮਾਲਕ ਨੂੰ ਭੁੱਲ ਜਾਂਦੇ ਹਾਂ, ਆਪਣੇ ਗੁਰੂ ਨੂੰ, ਆਪਣੇ ਮਾਂ ਤੇ ਪਿਓ ਨੂੰ ਭੁੱਲ ਜਾਂਦੇ ਹਾਂ। ਖਿਡੌਣਿਆਂ ਪਿੱਛੇ, ਦਾਤਾਂ ਪਿੱਛੇ ਲੱਗ ਕੇ ਵਾਹਿਗੁਰੂ ਨੂੰ ਵਿਸਾਰ ਦਿੰਦੇ ਹਾਂ। ਜਿੰਨੀ ਪਿਆਰੀ ਦਾਤ ਲੱਗਦੀ ਹੈ ਬੰਦਿਆ ਤੈਨੂੰ, ਓਨਾ ਪਿਆਰਾ ਦਾਤਾ ਵੀ ਲੱਗਣਾ ਚਾਹੀਦਾ, ਫਿਰ ਗੱਲ ਬਣਦੀ ਹੈ। ਖਾਲਸਾ ਜੀ, ਸਾਨੂੰ ਦਾਤਾ ਘੱਟ ਪਿਆਰਾ ਹੈ, ਦਾਤਾਂ ਜਿਹੜੀਆਂ ਨੇ ਉਹ ਜ਼ਿਆਦਾ ਪਿਆਰੀਆਂ ਨੇ। ਇਸੇ ਕਰਕੇ ਸਾਡੇ ਹਿਰਦੇ ਵਿੱਚ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹਨ, ਇਹ ਵਿਕਾਰ ਵੱਧਦੇ ਜਾਂਦੇ ਤੇ ਸਾਡਾ ਨਾਸ ਕਰ ਜਾਂਦੇ। ਜਿਹੜੇ ਸਾਡੇ ਅੰਦਰ ਸ਼ੁਭ ਗੁਣ ਹੁੰਦੇ, ਉਹਨਾਂ ਸਾਰਿਆਂ ਨੂੰ ਨਸ਼ਟ ਕਰ ਦਿੰਦੇ ਭਾਈ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਦਰੋਂ ਗੁਰਸਿੱਖੀ ਜੀਵਨ, ਚੜ੍ਹਦੀ ਕਲਾ, ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲੋਂ ਆਪਣੇ ਵਾਸਤੇ ਖਾਲਸਾ ਜੀ ਗੁਰਸਿੱਖੀ ਹਮੇਸ਼ਾ ਮੰਗਣੀ ਚਾਹੀਦੀ ਹੈ, ਕਿਉਂਕਿ ਜਿਨ੍ਹਾਂ ਦੇ ਘਰ ਵਿੱਚ ਸਿੱਖੀ ਹੈ, ਉਹਨਾਂ ਦੇ ਘਰ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਨ। ਜਿਨ੍ਹਾਂ ਕੋਲੇ ਸਿੱਖੀ ਨਹੀਂ, ਜਿਹੜੇ ਸਿੱਖੀ ਤੋਂ ਵਾਂਝੇ ਹੋ ਗਏ, ਉਹਨਾਂ ਕੋਲੋਂ ਖਾਲਸਾ ਜੀ ਸਾਰਾ ਕੁਛ ਹੀ ਨਾਸ ਹੋ ਜਾਂਦਾ, ਸਾਰਾ ਕੁਛ ਚਲਾ ਜਾਂਦਾ। ਜਿਵੇਂ ਸੰਤ ਬਾਬਾ ਜੀ ਬਾਬਾ ਨੰਦ ਸਿੰਘ ਸਾਹਿਬ ਜੀ ਕਿਹਾ ਕਰਦੇ ਸੀ, ਕਹਿੰਦੇ ਜੇ ਮਾਇਆ ਗਈ ਤੇ ਕੁਛ ਨਹੀਂ ਗਿਆ, ਜੇ ਸਰੀਰ ਦੇ ਵਿੱਚੋਂ ਕੋਈ ਕੁਝ ਗਿਆ, ਸਰੀਰ ਵਿੱਚੋਂ ਕੁਛ ਗਿਆ ਤਾਂ ਕੋਈ ਗੱਲ ਨਹੀਂ, ਕੁਛ ਕੁਛ ਗਿਆ, ਭਾਵ ਸਿਹਤ ਗਈ ਤੇ ਕੁਛ ਕੁਛ ਗਿਆ। ਪਰ ਸਤਿਗੁਰੂ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਮਹਾਂਪੁਰਸ਼ ਕਹਿੰਦੇ ਹੁੰਦੇ ਸੀ, ਜੇ ਸ਼ਰਧਾ ਗਈ ਤੇ ਸਭ ਕੁਛ ਹੀ ਗਿਆ। ਸੋ ਇਸੇ ਪ੍ਰਕਾਰ ਜੇ ਮਾਇਆ ਚਲੇ ਵੀ ਜਾਂਦੀ ਹੈ ਤੇ ਰੋਣਾ ਨਹੀਂ ਚਾਹੀਦਾ, ਕੋਈ ਨਹੀਂ, ਇਹ ਮਾਇਆ ਫਿਰ ਆ ਜਾਵੇਗੀ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਣਾਈ ਹੋਈ ਦਾਸੀ ਹੈ, ਇਹ ਭਾਈ ਮਹਾਰਾਜ ਦੇ ਹੁਕਮ ਅੰਦਰ ਹੈ, ਸਤਿਗੁਰੂ ਦੀ ਦਾਤ ਪ੍ਰਾਪਤ ਮਹਾਰਾਜ ਦੇ ਘਰੋਂ ਹੋ ਜਾਵੇਗੀ। ਮਾਇਆ ਤੇ ਆਉਂਦੀ ਜਾਂਦੀ ਰਹਿੰਦੀ ਹੈ। ਜੇ ਦੇਹੀ ਹੈ, ਸਿਹਤ ਖਰਾਬ ਹੋ ਗਈ ਹੈ, ਤਾਂ ਸੰਤ ਕਹਿੰਦੇ ਸੀ ਕੁਛ ਕੁਛ ਗਿਆ, ਸਿਹਤ ਖਰਾਬ ਹੋਈ ਤੇ ਕੁਛ ਕੁਛ। ਇਸ ਪ੍ਰਕਾਰ ਖਾਲਸਾ ਜੀ, ਇਹ ਦੇਹੀ ਮਿਲੀ ਹੈ ਨਾਮ ਜਪਣ ਵਾਸਤੇ। ਸਾਡੀ ਆਤਮਾ, ਸਾਡੀ ਰੂਹ ਇਹਦੇ ਵਿੱਚ ਬੈਠ ਕੇ ਹੀ ਨਾਮ ਜਪ ਸਕਦੀ ਹੈ। ਜਿਵੇਂ ਇੱਕ ਸਵਾਰ ਘੋੜੇ ਤੇ ਬਹਿ ਕੇ ਹੀ ਸਵਾਰੀ ਕਰ ਸਕਦਾ ਹੈ, ਪੈਂਡਾ ਮੁਕਾ ਸਕਦਾ ਹੈ, ਇਸੇ ਪ੍ਰਕਾਰ ਇਹ ਆਤਮਾ ਸਰੀਰ ਦੇ ਵਿੱਚ ਰਹਿ ਕੇ ਨਾਮ ਜਪ ਸਕਦੀ ਹੈ, ਬੰਦਗੀ ਕਰ ਸਕਦੀ ਹੈ, ਉਵੇਂ ਨਹੀਂ। ਇਸ ਕਰਕੇ ਜੇ ਸਿਹਤ ਗਈ ਤੇ ਕੁਛ ਕੁਛ ਗਿਆ, ਪਰ ਜੇ ਸ਼ਰਧਾ ਗਈ ਤੇ ਸਾਰਾ ਕੁਛ ਗਿਆ। ਜਿਸ ਵੇਲੇ ਵਾਹਿਗੁਰੂ ਨਾਲ ਪ੍ਰੇਮ ਹੀ ਖਤਮ ਹੋ ਜਾਵੇ, ਵਾਹਿਗੁਰੂ ਜੀ ਉੱਤੋਂ ਭਾਵਨਾ ਖਤਮ ਹੋ ਜਾਏ, ਸ਼ਰਧਾ ਖਤਮ ਹੋ ਜਾਵੇ, ਉਸ ਵੇਲੇ ਖਾਲਸਾ ਜੀ ਜੀਣ ਦਾ ਹੱਕ ਨਹੀਂ ਰਹਿੰਦਾ। ਜਿਵੇਂ ਸੁੰਨੇ ਘਰਾਂ ਦੇ ਉੱਤੇ ਕਾਂ ਬੋਲਦੇ ਨੇ ਨਾ, ਇਸੇ ਪ੍ਰਕਾਰ ਜਿਸ ਘਰ ਵਿੱਚ ਸ਼ਰਧਾ ਨਹੀਂ, ਜਿਸ ਘਟ ਵਿੱਚ, ਜਿਸ ਸਰੀਰ ਵਿੱਚ ਸ਼ਰਧਾ ਨਹੀਂ, ਉਹ ਖਾਲਸਾ ਜੀ ਉਹ ਉਜਾੜਾਂ ਵਾਂਗੂ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਉਹ ਨਗਰ ਉਜਾੜ ਹਨ ਜਿੱਥੇ ਵਾਹਿਗੁਰੂ ਦਾ ਨਾਮ ਨਹੀਂ। ਸੋ ਸੱਚੇ ਪਾਤਸ਼ਾਹ ਦੇ ਨਾਮ ਨਾਲ ਜੁੜੀਏ, ਨਾਮ ਦੀ ਕਮਾਈ ਕਰੀਏ, ਨਾਮ ਵਿੱਚ ਸਭੇ ਬਰਕਤਾਂ ਹਨ। ਜਿਹੜਾ ਬੰਦਾ ਨਾਮ ਨੂੰ ਕੰਠ ਵਿੱਚ ਪਰੋ ਲੈਂਦਾ, ਹਿਰਦੇ ਵਿੱਚ ਪਰੋ ਲੈਂਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਨੇੜੇ ਹੋ ਜਾਂਦਾ ਹੈ ਤੇ ਸਤਿਗੁਰ ਦੇ ਘਰ ਦੇ ਸਾਰੇ ਖਜ਼ਾਨਿਆਂ ਦਾ ਮਾਲਕ ਬਣ ਜਾਂਦਾ ਹੈ। ਪਰ ਨਾਮ ਦੀ ਖਾਲਸਾ ਜੀ ਕਮਾਈ ਕਰਨੀ ਬਹੁਤ ਔਖੀ। ਮੱਥੇ ਤੇ ਲਿਖਿਆ ਹੋਵੇ ਲੇਖ, ਮਹਾਰਾਜ ਲਿਖ ਦੇਣ ਤੇ ਫਿਰ ਕਮਾਈ ਹੁੰਦੀ ਹੈ, ਨਹੀਂ ਤੇ ਖਾਲਸਾ ਜੀ ਸਾਰਾ ਸੰਸਾਰ ਹੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ ਹੈ। ਉਹ ਕਿਉਂਕਿ ਮੁਖੋਂ ਬੋਲਣ ਤੇ ਜਿਹੜਾ ਪ੍ਰਗਟ ਹੋਣਾ ਹੈ, ਉਹਦੇ ਵਾਸਤੇ ਅਭਿਆਸ ਦੀ ਜ਼ਰੂਰਤ ਹੈ। ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਵੀ ਇੱਕ ਵਾਰੀ ਵੀ ਪਰਮੇਸ਼ਰ ਦਾ ਨਾਮ ਲਿਆਂ ਜਿਹੜੀ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ, ਪਰ ਅਸੀਂ ਵਾਹਿਗੁਰੂ ਦਾ ਨਾਮ ਜਪੀ ਜਾਂਦੇ, ਸਾਨੂੰ ਕਿਉਂ ਨਹੀਂ ਹੋ ਰਹੀ? ਸਾਨੂੰ ਇਸ ਕਰਕੇ ਨਹੀਂ ਹੋ ਰਹੀ, ਸਾਡਾ ਅੰਦਰ ਕਾਲਾ ਹੈ, ਸਾਡਾ ਅੰਦਰ ਦਵੈਸ਼ ਹੈ, ਸਾਡਾ ਅੰਦਰ ਮੈਲਾ ਹੈ। ਇਸ ਕਰਕੇ ਸਾਡੇ ਉੱਤੇ ਵਾਹਿਗੁਰੂ ਦਾ ਜਿਹੜਾ ਸ਼ਬਦ ਬੋਲਿਆ ਐਡੀ ਛੇਤੀ ਅਸਰ ਨਹੀਂ ਕਰਦਾ। ਜਿਸ ਵੇਲੇ ਖਾਲਸਾ ਜੀ, ਬਾਬਾ ਜੀ ਬਾਬਾ ਕਬੀਰ ਸਾਹਿਬ ਜੀ ਦੀ ਕਿਸੇ ਨੇ ਮਹਿਮਾ ਸੁਣੀ ਤੇ ਕੋਈ ਵਿਚਾਰਾ ਕੋਹੜੀ ਸੀ, ਉਹ ਉੱਠ ਕੇ ਇੱਕ ਬਾਬਾ ਕਬੀਰ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ, ਬੜੀ ਦੂਰੋਂ ਚੱਲ ਕੇ ਆਇਆ। ਜਿਸ ਵੇਲੇ ਬਾਬਾ ਜੀ ਬਾਬਾ ਕਬੀਰ ਸਾਹਿਬ ਦੇ ਘਰ ਪਹੁੰਚਿਆ ਤੇ ਬਾਬਾ ਕਬੀਰ ਸਾਹਿਬ ਜੀ ਅੱਗੇ ਹੈ ਨਹੀਂ ਸਨ, ਉਹਨਾਂ ਦੀ ਧਰਮ ਪਤਨੀ ਸੀ ਮਾਤਾ ਲੋਈ। ਮਾਤਾ ਲੋਈ ਨੂੰ ਕਹਿਣ ਲੱਗੇ ਵੀ ਕਬੀਰ ਸਾਹਿਬ ਕਿੱਥੇ ਨੇ? ਉਹ ਕਹਿੰਦੇ ਉਹ ਤੇ ਕਿਤੇ ਕੰਮ ਗਏ ਨੇ। ਤੇ ਮਾਤਾ ਲੋਈ ਜੀ ਕਹਿਣ ਲੱਗੇ ਵੀ ਭਾਈ ਤੂੰ ਦੱਸ ਜਾ, ਕੀ ਸੁਨੇਹਾ ਹੈ, ਮੈਂ ਦੇ ਦੂੰਗੀ। ਉਹ ਕਹਿਣ ਲੱਗੇ ਵੀ ਮੈਂ ਉਹਨਾਂ ਤੋਂ ਮਹਿਮਾ ਸੁਣੀ ਸੀ, ਮੈਂ ਤੇ ਉਹਨਾਂ ਕੋਲੋਂ ਆਪਣਾ ਦੁੱਖ ਬਖਸ਼ਾਉਣ ਵਾਸਤੇ ਆਇਆ ਸਾਂ। ਤੇ ਉਹ ਕਹਿੰਦੇ ਇਹ ਕਿੱਡੀ ਕੁ ਗੱਲ ਹੈ? ਮਾਤਾ ਲੋਈ ਕਹਿਣ ਲੱਗੀ, ਮੇਰੇ ਮਗਰ ਬੋਲ, ਕਹਿ ਰਾਮ। ਉਹਨਾਂ ਨੇ ਰਾਮ ਕਿਹਾ ਤੇ ਖਾਲਸਾ ਜੀ ਉਹਦਾ ਜਿਹੜਾ ਸਰੀਰ ਉੱਤੇ ਕੋਹੜ ਸੀ ਠੀਕ ਹੋ ਗਿਆ। ਫਿਰ ਉਹਨੂੰ ਕਹਿੰਦੇ ਫਿਰ ਕਹਿ ਰਾਮ। ਫਿਰ ਉਹਨੇ ਰਾਮ ਕਿਹਾ ਤੇ ਖਾਲਸਾ ਜੀ ਉਹ ਤਿੰਨ ਵਾਰ ਨਾਮ ਜਪਾਤਾ। ਜਦੋਂ ਤਿੰਨ ਵਾਰ ਨਾਮ ਜਪਾਤਾ ਤੇ ਐਨ ਨਰੋਈ ਸਰੀਰ ਹੋ ਗਿਆ, ਐਨ ਜਵਾਨ ਸਰੀਰ ਹੋ ਗਿਆ ਤੇ ਤੁਰਿਆ ਜਾਂਦਾ। ਅੱਗੋਂ ਭਗਤ ਬਾਬਾ ਕਬੀਰ ਸਾਹਿਬ ਜੀ ਤੁਰੇ ਆਉਂਦੇ, ਨੱਚਦਾ ਜਾਂਦਾ, ਕਬੀਰ ਦੀ ਬੜੀ ਮਹਿਮਾ ਹੈ, ਕਬੀਰ ਦਾ ਬੜਾ ਜਸ ਹੈ, ਕਬੀਰ ਵਰਗਾ ਸਾਧੂ ਕੋਈ ਨਹੀਂ, ਕਬੀਰ ਵਰਗਾ ਭਗਤ ਕੋਈ ਨਹੀਂ। ਇੱਦਾਂ ਬੋਲਦਾ ਜਾਂਦਾ। ਅੱਗੇ ਭਗਤ ਬਾਬਾ ਕਬੀਰ ਸਾਹਿਬ ਜੀ ਆਉਂਦੇ, ਉਹ ਕਹਿੰਦੇ ਭਾਈ ਕਬੀਰ ਨੇ ਕੀ ਕਰ ਦਿੱਤਾ, ਤੂੰ ਐਡੀ ਮਹਿਮਾ ਕਰੀ ਜਾਂਦਾ? ਤੇ ਬਾਬਾ ਕਬੀਰ ਸਾਹਿਬ ਨੂੰ ਕਹਿਣ ਲੱਗੇ ਵੀ ਕਬੀਰ ਐਡਾ ਵੱਡਾ, ਉਹਨੇ ਮੇਰਾ ਕੋਹੜ ਠੀਕ ਕਰਤਾ, ਉਹਨੇ ਤਿੰਨ ਵਾਰ ਮੈਨੂੰ ਨਾਮ ਜਪਾ ਕੇ ਮੇਰਾ ਕੋਹੜ ਠੀਕ ਕਰਤਾ। ਭਗਤ ਬਾਬਾ ਕਬੀਰ ਸਾਹਿਬ ਜੀ ਘਰ ਜਾਂਦੇ, ਮਾਤਾ ਲੋਈ ਜੀ ਨੂੰ ਝਿੜਕਦੇ, ਕਹਿੰਦੇ ਵੀ ਤੂੰ ਕਿਉਂ ਇੰਨਾ ਸਸਤਾ ਪਰਮੇਸ਼ਰ ਦਾ ਨਾਮ ਲਾਇਆ?
ਮਾਤਾ ਲੋਈ ਕਹਿਣ ਲੱਗੇ ਵੀ ਮਾਂ ਸਵਾਮੀ ਜੀ, ਮੈਂ ਕੀ ਕੀਤਾ? ਉਹ ਕਹਿੰਦੇ, ਜਿਹੜਾ ਕੋਹੜ ਸੀ ਸਰੀਰ ਦੇ ਉੱਤੇ, ਉਹ ਤਾਂ ਇੱਕ ਵਾਰੀ ਰਾਮ ਕਹਿਣ ਨਾਲ ਹੀ ਖਤਮ ਹੋ ਜਾਣਾ ਸੀ, ਤੂੰ ਤਿੰਨ ਵਾਰੀ ਨਾਮ ਕਿਉਂ ਜਪਾਇਆ? ਐਡਾ ਸਸਤਾ ਵਾਹਿਗੁਰੂ ਦਾ ਨਾਮ ਲਾਇਆ। ਖਾਲਸਾ ਜੀ, ਬੜਾ ਬੇਅੰਤ ਮਹਿੰਗਾ ਮਹਾਰਾਜ ਦਾ ਨਾਮ ਪ੍ਰਾਪਤ ਹੁੰਦਾ ਜੇ। ਅਸੀਂ ਭਾਈ ਜਪ ਕੇ ਰਾਜੀ ਨਹੀਂ। ਸਾਨੂੰ ਸਤਿਗੁਰੂ ਕਹਿੰਦੇ, ਜਪ ਲਓ ਭਾਈ, ਨਾਮ ਜਪ ਲਓ। ਗੁਰੂ ਨਾਨਕ ਸਾਹਿਬ ਨੇ ਖੁੱਲ੍ਹਾ ਛੱਟਾ ਦਿੱਤਾ ਹੈ ਵਾਹਿਗੁਰੂ ਮੰਤਰ ਦਾ, ਪਰ ਜਪ ਕੇ ਕੋਈ ਰਾਜੀ ਨਹੀਂ। ਉਸ ਵੇਲੇ ਖਾਲਸਾ ਜੀ, ਮਾਈ ਲੋਈ ਨੇ ਉੱਤਰ ਦਿੱਤਾ ਕਿ ਸਵਾਮੀ ਜੀ, ਮੈਂ ਤਾਂ ਉਹਨੂੰ ਇੱਕ ਵਾਰੀ ਨਾਮ ਜਪਾਉਣਾ ਸੀ। ਮੈਂ ਨਜ਼ਰ ਭਰ ਕੇ ਵੇਖਿਆ, ਉਹ ਕੋਹੜੀ ਸੀ, ਨਾਮ ਜਪਾਇਆ, ਉਹਦਾ ਕੋਹੜ ਦੂਰ ਹੋ ਗਿਆ। ਫਿਰ ਮੈਂ ਨਾਮ ਜਪਾਇਆ, ਉਹਦੇ ਪਿਛਲੇ ਕਰਮ ਵੇਖੇ ਜਿਹੜੇ ਨਾਲ ਨਾਲ ਚੱਲ ਰਹੇ ਸੀ, ਉਹਨਾਂ ਵਿੱਚ ਵੀ ਉਹ ਕੋਹੜੀ ਸੀ, ਉਹਦਾ ਦੁੱਖ ਉਹਨੂੰ ਫਿਰ ਭੋਗਣਾ ਪੈਣਾ ਸੀ, ਉਹ ਮੇਟੇ। ਫਿਰ ਮੈਂ ਜਦੋਂ ਹੋਰ ਝਾਤ ਮਾਰੀ, ਉਹਦਾ ਆਉਣ ਵਾਲਾ ਜਨਮ ਜਿਹੜਾ ਸੀ ਉਹ ਵੀ ਕੋਹੜੀ ਦਾ ਸੀ, ਇਸ ਕਰਕੇ ਮੈਂ ਉਹ ਵੀ ਨਾਮ ਜਪਾਇਆ। ਤਾਂ ਕਰਕੇ ਸਵਾਮੀ ਜੀ, ਮੈਂ ਤਿੰਨ ਵਾਰੀ ਰਾਮ ਕਿਹਾ। ਤੇ ਖਾਲਸਾ ਜੀ, ਉਸ ਵੇਲੇ ਭਗਤ ਬਾਬਾ ਕਬੀਰ ਸਾਹਿਬ ਜੀ ਹੁਣਾਂ ਨੇ ਬਹੁਤ ਗੁੱਸਾ ਕੀਤਾ ਕਿ ਐਡਾ ਸਸਤਾ ਨਾਮ ਪਰਮੇਸ਼ਰ ਦਾ ਤੂੰ ਲਾਉਣਾ ਕੀਤਾ ਹੈ। ਬਾਬਾ ਜੀ, ਬਾਬਾ ਜਨਕ ਸਾਹਿਬ ਜੀ, ਭਗਤ ਜਨਕ ਜੀ, ਜਿਨ੍ਹਾਂ ਨੇ ਖਾਲਸਾ ਜੀ ਅੱਧੀ ਘੜੀ ਦਾ ਨਾਮ ਦੇ ਕੇ ਨਰਕਾਂ ਦੇ ਨਰਕ ਖਾਲੀ ਕਰਾ ਦਿੱਤੇ ਸੀ। ਐਡੀ ਵੱਡੀ ਮਹਿਮਾ ਹੈ ਨਾਮ ਦੀ, ਤੇ ਭਾਈ ਅਸੀਂ ਜਪ ਕੇ ਰਾਜੀ ਨਹੀਂ ਹਾਂ। ਅੱਜ ਸੰਗਤਾਂ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਜਾ ਕੇ ਬਾਣੀ ਪੜ੍ਹਦੀਆਂ, ਨਾਮ ਜਪਦੀਆਂ। ਖਾਲਸਾ ਜੀ, ਇਹ ਵੱਡੇ ਕਰਮਾਂ ਦੀ ਨਿਸ਼ਾਨੀ ਹੈ, ਜਿਹੜੇ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਜਾ ਕੇ ਏਡੀ ਗਰਮੀ ਵਿੱਚ, ਧੁੱਪ ਵਿੱਚ ਬੈਠ ਕੇ ਨਾਮ ਜਪਣਾ, ਇਹ ਸਤਿਗੁਰ ਦੀ ਕਿਰਪਾ ਨਾਲ ਜਪ ਵੀ ਹੋ ਰਿਹਾ, ਨਾਲ ਨਾਲ ਤਪ ਵੀ ਹੋ ਰਿਹਾ। ਇਹ ਮਹਾਰਾਜ ਦੀ ਕਿਰਪਾ ਨਾਲ ਕਠਨ ਤਪੱਸਿਆ ਵੀ ਖਾਲਸਾ ਜੀ ਹੋ ਰਹੀ। ਸੋ ਮਹਾਰਾਜ ਕਿਰਪਾ ਕਰਨ, ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਦੀ ਕਲਾ ਦਾ ਭਾਈ ਪਤਾ ਲੱਗੇ। ਗੁਰ ਪੂਰਾ ਪੂਰੀ ਤਾ ਕੀ ਕਲਾ, ਗੁਰ ਕਾ ਸ਼ਬਦ ਸਦਾ ਸਦ ਅਟਲਾ। ਗੁਰ ਕੀ ਬਾਣੀ ਜਿਸ ਮਨ ਵਸੈ, ਦੂਖ ਦਰਦ ਸਭ ਤਾ ਕਾ ਨਸੈ। ਮਹਾਰਾਜ ਕਹਿੰਦੇ, ਇਹ ਬਾਣੀ ਜਿਹਦੇ ਹਿਰਦੇ ਵਿੱਚ ਵਸ ਜਾਂਦੀ ਹੈ ਨਾ, ਜਿਹਦੇ ਮਨ ਵਿੱਚ ਵਸ ਜਾਂਦੀ ਹੈ, ਉਹਦੇ ਦੁੱਖ ਦਰਦ ਸਭ ਕੁਛ ਨਾਸ ਕਰਕੇ ਰੱਖ ਦਿੰਦੀ। ਸੋ ਸਤਿਗੁਰ ਸੱਚੇ ਪਾਤਸ਼ਾਹ ਦਾ ਭਾਈ ਨਾਮ ਜਪੀਏ। ਗੁਰ ਪ੍ਰਸਾਦੀ ਉਤਰੇ ਪਾਰ, ਭਉ ਭਰਮ ਬਿਨਸੇ ਬੇਕਾਰ। ਮਨ ਤਨ ਅੰਤਰ ਬਸੇ ਗੁਰ ਚਰਨਾ, ਨਿਰਭੈ ਸਾਧ ਪਰੇ ਹਰ ਸ਼ਰਣਾ। ਸੋ ਮਹਾਰਾਜ ਦੀ ਸ਼ਰਨ ਪਈਏ, ਗੁਰੂ ਦੀ ਕਿਰਪਾ ਨਾਲ ਖਾਲਸਾ ਜੀ ਪਾਰ ਉਤਾਰਾ ਹੋ ਜਾਵੇਗਾ। ਮਹਾਰਾਜ ਦੀ ਕਿਰਪਾ ਵਰਤ ਜਾਵੇਗੀ, ਹਿਰਦੇ ਵਿੱਚ ਆਨੰਦ ਆ ਜਾਵੇਗਾ। ਆਨੰਦ ਸਹਿਜ ਰਸ ਸੂਖ ਘਨੇਰੇ, ਦੁਸ਼ਮਣ ਦੂਖ ਨ ਆਵੈ ਨੇਰੇ। ਗੁਰ ਪੂਰੈ ਆਪਣੇ ਕਰ ਰਾਖੇ, ਹਰ ਨਾਮ ਜਪਤ ਕਿਲਬਿਖ ਸਭ ਲਾਥੇ। ਖਾਲਸਾ ਜੀ, ਕੋਈ ਦੁਸ਼ਮਣ ਦੁੱਖ ਲਾਗੇ ਨਹੀਂ ਆਉਂਦਾ ਜਦੋਂ ਨਾਮ ਜਪੀਏ। ਸਹਿਜ ਹਿਰਦੇ ਵਿੱਚ ਆ ਜਾਂਦਾ ਹੈ, ਰਸ ਹਿਰਦੇ ਵਿੱਚ ਆਉਣ ਲੱਗ ਪੈਂਦਾ, ਅਡੋਲਤਾ ਮਿਲ ਜਾਂਦੀ ਹੈ ਸਤਿਗੁਰ ਦੀ ਕਿਰਪਾ ਨਾਲ। ਗੁਰ ਪੂਰਾ ਰੱਖਣ ਵਾਲਾ ਹੈ ਖਾਲਸਾ ਜੀ, ਨਾਮ ਜਪ ਕੇ ਸਾਰੇ ਕਿਲਬਿਖ ਪਾਪ ਨਾਸ ਹੋ ਜਾਂਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚ ਧਿਆਨ ਲਾਈਏ, ਜਿਹਦੀ ਕਿਰਪਾ ਨਾਲ ਜਿਹੜਾ ਜਮਾਂ ਦਾ ਫਾਹਾ ਕੱਟਿਆ ਜਾਵੇਗਾ। ਗੁਰੂ ਸਾਹਿਬ ਸਾਡੇ ਸਾਰੇ ਪਰਦੇ ਕੱਜ ਲੈਣਗੇ। ਜਨਮ ਮਰਨ ਦੁਖ ਫਾਹਾ ਕਾਟਿਆ, ਕਹੋ ਨਾਨਕ ਗੁਰ ਪੜਦਾ ਢਾਕਿਆ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਪੀਏ, ਜਿਹਦੇ ਨਾਮ ਨਾਲ ਖਾਲਸਾ ਜੀ ਕਲਿਆਣ ਹੋ ਰਹੀ ਹੈ। ਸਤਿਗੁਰ ਪੂਰੈ ਨਾਮ ਦੀਆ, ਅਨੰਦ ਮੰਗਲ ਕਲਿਆਣ ਸਦਾ ਸੁਖ ਕਾਰਜ ਸਗਲਾ ਰਾਸ ਥੀਆ।
ਉਹ ਗੁਰੂ ਦੀ ਸ਼ਰਣੀ ਪੈ ਜਾਈਏ ਜਿਹੜਾ ਨਾਮ ਦਾ ਖਜ਼ਾਨਾ ਬਖਸ਼ਦਾ ਹੈ। ਖਾਲਸਾ ਜੀ, ਮਹਾਰਾਜ ਦੀ ਬਾਣੀ ਨੂੰ ਗਾਈਏ, ਸਤਿਗੁਰੂ ਦੀ ਬਾਣੀ ਦਾ ਅਭਿਆਸ ਕਰੀਏ। ਮਹਾਰਾਜ ਕਹਿੰਦੇ, ਨਿਤ ਉਠ ਗਾਵੋ ਪ੍ਰਭ ਕੀ ਬਾਣੀ, ਆਠ ਪਹਿਰ ਹਰ ਸਿਮਰੋ ਪ੍ਰਾਣੀ। ਉਹ ਵਾਹਿਗੁਰੂ ਨੂੰ ਸਿਮਰਨਾ ਕਰੀਏ, ਦੋਏ ਕਰ ਜੋੜ ਕਰੀ ਅਰਦਾਸ, ਸਦਾ ਜਪੈ ਨਾਨਕ ਗੁਣ ਤਾਸ। ਉਹ ਵਾਹਿਗੁਰੂ ਨੂੰ ਸਦਾ ਸਹਾਈ ਜਾਣੀਏ, ਸਦਾ ਅੰਗ ਸੰਗ ਜਾਣੀਏ। ਜੇ ਉਹਦਾ ਨਾਮ ਜਪਾਂਗੇ, ਫਿਰ ਉਹ ਹਰ ਥਾਂ ਸਹਾਈ ਹੋਵੇਗਾ, ਹਰ ਦੇਸ਼ ਵਿੱਚ, ਲੋਕ ਪਰਲੋਕ ਵਿੱਚ ਸਹਾਈ ਹੋਵੇਗਾ, ਕਿਉਂਕਿ ਖਾਲਸਾ ਜੀ ਸੁੱਖ ਹੀ ਮਹਾਰਾਜ ਦੇ ਨਾਮ ਵਿੱਚ ਹੈ। ਗੁਰ ਗੁਰ ਕਰਤ ਸਦਾ ਸੁਖ ਪਾਇਆ, ਦੀਨ ਦਿਆਲ ਭਏ ਕਿਰਪਾਲਾ, ਆਪਣਾ ਨਾਮ ਆਪ ਜਪਾਇਆ। ਵਾਹਿਗੁਰੂ ਆਪਣਾ ਨਾਮ ਆਪ ਹੀ ਜਪਾਉਣ ਵਾਲਾ ਹੈ, ਆਪ ਹੀ ਕਿਰਪਾ ਕਰਨ ਵਾਲਾ ਹੈ, ਆਪ ਹੀ ਸਭ ਕੁਝ ਦੇਣ ਵਾਲਾ ਹੈ। ਉਹਦੇ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਨਹੀਂ। ਮਹਾਰਾਜ ਕਹਿੰਦੇ, ਅਵਰ ਨਾ ਦੂਜਾ ਠਾਉ, ਨਾਹੀ ਬਿਨ ਹਰਿ ਨਾਉ, ਸਰਬ ਸਿੱਧ ਕਲਿਆਣ ਪੂਰਨ ਹੋਏ ਸਗਲ ਕਾਮ। ਵਾਹਿਗੁਰੂ ਦਾ ਨਾਮ ਜਪਿਆਂ ਖਾਲਸਾ ਜੀ ਸਾਰੇ ਜਿਹੜੇ ਕੰਮ ਨੇ ਉਹ ਸਫਲ ਹੋ ਜਾਂਦੇ, ਚਾਹੇ ਕਿਸੇ ਪ੍ਰਕਾਰ ਦਾ ਵੀ ਕਾਰਜ ਹੋਵੇ। ਮਹਾਰਾਜ ਦੇ ਨਾਮ ਤੋਂ ਬਿਨਾਂ ਖਾਲਸਾ ਜੀ ਉਹ ਪੂਰਾ ਨਹੀਂ ਹੋ ਸਕਦਾ, ਪੂਰਨ ਨਹੀਂ ਹੋ ਸਕਦਾ। ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਦੀ ਪ੍ਰੀਤ ਸਮਝੀਏ, ਮਹਾਰਾਜ ਨਾਲ ਪ੍ਰੀਤ ਪਾ ਕੇ, ਪਿਆਰ ਪਾ ਕੇ ਰੱਖੀਏ, ਕਿਉਂਕਿ ਉਹਦੇ ਤੋਂ ਬਿਨਾਂ ਸਹਾਈ ਹੋਣ ਵਾਲਾ ਕੋਈ ਨਹੀਂ। ਕਿੱਡੀ ਵੱਡੀ ਖਾਲਸਾ ਜੀ ਕੋਈ ਆਸ ਹੋਵੇ ਕਿਸੇ ਦੀ, ਜੇ ਵਾਹਿਗੁਰੂ ਨਾਲ ਪ੍ਰੇਮ ਹੈ ਨਾ, ਤੇ ਝਟਪਟ ਮਹਾਰਾਜ ਜੀ ਉਹ ਪੂਰੀ ਕਰ ਦਿੰਦੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕੁਛ ਵੀ ਲੁਕਾ ਕੇ ਨਹੀਂ ਰੱਖਿਆ, ਸਿਰਫ ਸ਼ਬਦ ਦੀ ਵਿਚਾਰ ਕਰਿਆ ਕਰੋ। ਸ਼ਬਦ ਦੀ ਵਿਚਾਰ, ਨਾਮ ਜਪਣਾ, ਬਾਣੀ ਪੜ੍ਹਨੀ, ਇਹੀ ਸਭ ਤੋਂ ਉੱਤਮ ਕਾਰਜ ਹੈ। ਮਹਾਰਾਜ ਕਹਿੰਦੇ, RAM ਨਾਮ ਜਪ ਅੰਤਰ ਪੂਜਾ, ਗੁਰ ਸ਼ਬਦ ਵਿਚਾਰ ਅਵਰ ਨਹੀਂ ਦੂਜਾ। ਗੁਰੂ ਦਾ ਸ਼ਬਦ ਵਿਚਾਰ, ਵਾਹਿਗੁਰੂ ਵਾਹਿਗੁਰੂ ਜਪ, ਇਹ ਤੋਂ ਬਿਨਾਂ ਹੋਰ ਪਾਸੇ ਕੋਈ ਟੇਕ ਨਾ ਲਾ, ਤੇਰਾ ਕਾਰਜ ਸਫਲ ਆਪਣੇ ਆਪ ਹੋ ਜਾਵੇਗਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਦਾ ਪਿਆਰ ਮੰਗੀਏ, ਪ੍ਰੇਮ ਮੰਗੀਏ, ਕਿਉਂਕਿ ਉਹ ਦਾਤੇ ਦੇ ਘਰੋਂ ਜਿਹਦੇ ਹਿਰਦੇ ਵਿੱਚ ਪ੍ਰੇਮ ਆ ਜਾਂਦਾ ਹੈ, ਉਹ ਭਾਈ ਸਾਰੀ ਸ੍ਰਿਸ਼ਟੀ ਦਾ ਰਾਜਾ ਬਣ ਜਾਂਦਾ ਹੈ। ਕਿਉਂਕਿ ਮਹਾਰਾਜ ਇੱਕੋ ਹੀ ਇੱਕ ਅੰਤਰਜਾਮੀ ਸਾਡਾ ਰਾਖਾ ਹੈ, ਉਹ ਤੋਂ ਬਿਨਾਂ ਹੋਰ ਕਿਤੇ ਟਿਕ ਨਾ ਟਿਕਾਈਏ। ਏਕ ਹਮਾਰਾ ਅੰਤਰਜਾਮੀ, ਧਰ ਏਕਾ ਮੈਂ ਟਿਕ ਏਕਸ ਕੀ, ਸਿਰ ਸਾਹਾਂ ਵਡ ਪੁਰਖ ਸੁਆਮੀ। ਉਹਦੇ ਤੋਂ ਬਿਨਾਂ ਭਾਈ ਕਿਸੇ ਦਾ ਆਸਰਾ ਨਾ ਤੱਕੀਏ, ਫਿਰ ਕਾਰਜ ਸਾਰੇ ਸਫਲ ਹਨ। ਨਾਮ ਦੀ ਮਹਿਮਾ ਕੀਤੀ ਨਹੀਂ ਜਾ ਸਕਦੀ। ਨਾਮ ਤੋਂ ਬਿਨਾਂ ਖਾਲਸਾ ਜੀ ਪਾਰ ਉਤਾਰਾ ਨਹੀਂ ਹੋ ਸਕਦਾ। ਇਸ ਕਰਕੇ ਨਾਮ ਦੀ ਮਹਿਮਾ ਉੱਤਮ ਹੈ, ਨਾਮ ਵਰਗਾ ਹੋਰ ਕੋਈ ਨਹੀਂ। ਇਹ ਨਾਮ ਹੈ ਜਿਹਨੂੰ ਪਾਣੀ ਨਹੀਂ ਡੋਬ ਸਕਦਾ, ਉਹ ਨਾਮ ਹੈ ਜਿਹਦਾ ਜਪ ਕੀਤਿਆਂ ਅਗਨੀ ਨਹੀਂ ਸਾੜ ਸਕਦੀ। ਇਹ ਉਹ ਨਾਮ ਹੈ ਖਾਲਸਾ ਜੀ, ਦੁੱਖਾਂ ਵਿੱਚ ਵੀ ਸੁੱਖ ਪ੍ਰਤੀਤ ਹੁੰਦੇ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।